ਰਾਜਪੂਤ ਪਰਿਵਾਰ ਦੇ ਲੋਕਾਂ ਦੇ ਜ਼ੁਲਮ ਦਾ ਸ਼ਿਕਾਰ ਹੋਇਆ ਪਿੰਡ ਸੰਗੋਧ ਦਾ ਪਰਿਵਾਰ ਪਹੁੰਚਿਆ ਐਸੀ ਬੀਸੀ ਮੋਰਚੇ ਤੇ। ਮਾਮਲਾ ਜ਼ਮੀਨ ਦੇ ਉੱਤੇ ਜ਼ਬਰਦਸਤੀ ਕਬਜ਼ਾ ਕਰਨ ਦਾ। ਹੰਕਾਰੀ ਲੋਕਾਂ ਨੇ ਮਹਿਲਾਵਾਂ ਅਤੇ ਆਦਮੀਆਂ ਦੀ ਕੀਤੀ ਕੁੱਟਮਾਰ ਤੇ ਸ਼ਰੇਆਮ ਜਾਤੀ ਸੂਚਕ ਸ਼ਬਦ ਬੋਲ ਕੇ ਜਲੀਲ ਕੀਤਾ। ਥਾਣਾ ਡੇਰਾਬੱਸੀ ਦੀ ਪੁਲਿਸ ਨਹੀਂ ਕਰ ਰਹੀ ਸੁਣਵਾਈ, ਪੀੜਿਤ ਪਰਿਵਾਰ ਪਿਛਲੇ ਡੇਢ ਮਹੀਨੇ ਤੋਂ ਖਾ ਰਿਹਾ ਦਰ ਦਰ ਦੀਆਂ ਠੋਕਰਾਂ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਜੇਕਰ ਪਰਿਵਾਰ ਨੂੰ ਨਾ ਮਿਲਿਆ ਇਨਸਾਫ ਤਾਂ ਇੱਕ ਹਫ਼ਤੇ ਬਾਅਦ ਕੀਤਾ ਜਾਵੇਗਾ ਡੇਰਾ ਬੱਸੀ ਦੇ ਥਾਣੇ ਦਾ ਘਿਰਾਓ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਐਸਸੀ ਬੀਸੀ ਮੋਰਚੇ ਤੇ ਆਏ ਦਿਨ ਦੱਬੇ ਕੁਚਲੇ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਹਨ। ਅੱਜ ਡੇਰਾ ਬੱਸੀ ਦੇ ਪਿੰਡ ਸੰਗੋਧ ਦਾ ਇੱਕ ਬਾਲਮੀਕੀ ਪੀੜਿਤ ਪਰਿਵਾਰ ਆਪਣੀ ਫਰਿਆਦ ਲੈ ਕੇ ਪਹੁੰਚਿਆ ਤੇ ਆਪਣੇ ਨਾਲ ਉਸੇ ਪਿੰਡ ਦੇ ਪ੍ਰਦੀਪ ਰਾਣਾ ਪੁੱਤਰ ਜਸਮੇਰ ਸਿੰਘ ਅਤੇ ਇਸਮ ਸਿੰਘ ਪੁੱਤਰ ਰਾਮ ਸਿੰਘ ਆਦਿ ਨੇ ਕੀਤੀ ਕੁੱਟਮਾਰ ਬਾਰੇ ਪ੍ਰੈਸ ਸਾਹਮਣੇ ਹੱਡਬੀਤੀ ਸੁਣਾਈ। ਪੀੜਤ ਪਰਿਵਾਰ ਦੇ ਹਰਮੀਤ ਸਿੰਘ, ਉਹਨਾਂ ਦੀ ਪਤਨੀ ਮੋਨਿਕਾ ਅਤੇ ਤਾਈ ਸੁਰਿੰਦਰ ਕੌਰ ਨੇ ਆਪਣੀ ਜ਼ਮੀਨ ਦੇ ਪੁਰਾਣੇ ਦਸਤਾਵੇਜ਼ ਦਿਖਾਉਂਦੇ ਹੋਏ ਕਿਹਾ ਕਿ ਮੈਂ ਬਾਲਮੀਕੀ ਜਾਤੀ ਨਾਲ ਸੰਬੰਧਿਤ ਹਾਂ ਤੇ ਉਪਰੋਕਤ ਵਿਅਕਤੀਆਂ ਨੇ ਧੱਕੇਸ਼ਾਹੀ ਕਰਕੇ ਮੇਰੀ ਲਾਲ ਲਕੀਰ ਅੰਦਰ ਆਉਣ ਦੀ ਜਗ੍ਹਾ ਤੇ ਕਬਜ਼ਾ ਕਰਨ ਦੀ ਮਨਸ਼ਾ ਨਾਲ ਮੇਰੀ ਅਤੇ ਮੇਰੇ ਪਰਿਵਾਰ ਦੀ ਕੁੱਟਮਾਰ ਕੀਤੀ ਤੇ ਸ਼ਰੇਆਮ ਸਭ ਦੇ ਸਾਹਮਣੇ ਜਾਤੀ ਸੂਚਕ ਸ਼ਬਦ ਬੋਲਦਿਆਂ ਸਾਨੂੰ ਡਰਾਇਆ ਅਤੇ ਧਮਕਾਇਆ। ਹੁਣ ਸਾਨੂੰ ਡਰ ਹੈ ਕਿ ਸਾਡੇ ਪਰਿਵਾਰ ਦਾ ਜੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਇਹ ਵਿਅਕਤੀ ਜ਼ਿੰਮੇਵਾਰ ਹੋਣਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਧੱਕੇਸ਼ਾਹੀ ਕਰਨ ਵਾਲੇ ਵਿਅਕਤੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮਾਮਲੇ ਬਾਰੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜਦੋਂ ਐਸੀ ਸਮਾਜ ਦੇ ਨਾਲ ਧੱਕੇਸ਼ਾਹੀ ਹੋਈ ਹੋਵੇ। ਐਸਸੀ ਕਮਿਸ਼ਨ ਵੀ ਐਸੀ ਸਮਾਜ ਦੀਆਂ ਮੁਸ਼ਕਿਲਾਂ ਦਾ ਹੱਲ ਕਰਨ ਦੀ ਬਜਾਏ ਆਪਣੇ ਦਿੱਲੀ ਤੋਂ ਆਏ ਆਕਾਵਾਂ ਦੀ ਮਹਿਮਾਨਿਵਾਜ਼ੀ ਵਿੱਚ ਮਗਰੂਰ ਹਨ। ਇਸ ਪਰਿਵਾਰ ਨਾਲ ਜਿਸ ਜਨਰਲ ਜਾਤੀ ਰਾਜਪੂਤ ਦੇ ਲੋਕਾਂ ਨੇ ਜ਼ਬਰਦਸਤੀ ਇਹਨਾਂ ਦੀ ਲਾਲ ਲਕੀਰ ਅੰਦਰ ਆਉਣ ਦੀ ਸਦੀਆਂ ਪੁਰਾਣੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੇਹੱਦ ਸ਼ਰਮਨਾਕ ਕਾਰਾ ਹੈ ਤੇ ਉੱਪਰੋਂ ਮਹਿਲਾਵਾਂ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਉਹਨਾਂ ਨੇ ਆਪਣੀ ਨੀਚਤਾ ਨੂੰ ਦਰਸਾਇਆ ਹੈ। ਅਸੀਂ ਡਿਪਟੀ ਕਮਿਸ਼ਨਰ ਮੋਹਾਲੀ ਅਤੇ ਐਸਐਸਪੀ ਮੋਹਾਲੀ ਤੋਂ ਮੰਗ ਕਰਦੇ ਹਾਂ ਕਿ ਜਾਤੀ ਸੂਚਕ ਸ਼ਬਦ ਬੋਲਣ ਵਾਲਿਆਂ ਤੇ ਐਸਸੀ ਐਸਟੀ ਐਕਟ ਲਗਾ ਕੇ ਪਰਚਾ ਦਰਜ ਕੀਤਾ ਜਾਵੇ ਅਤੇ ਕੁੱਟਮਾਰ ਕਰਨ ਦੇ ਮਾਮਲੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰਦਾਰ ਕੁੰਬੜਾ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਮੋਰਚੇ ਵੱਲੋਂ ਅਪੀਲ ਕਰਦੇ ਹਾਂ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀ ਸੁਣਵਾਈ ਨਾ ਹੋਈ ਤਾਂ ਇਸ ਪੀੜਿਤ ਪਰਿਵਾਰ ਨੂੰ ਲੈ ਕੇ ਅਸੀਂ ਐਸਐਚਓ ਥਾਣਾ ਡੇਰਾ ਬੱਸੀ ਦਾ ਘਿਰਾਓ ਕਰਾਂਗੇ। ਉਹਨਾਂ ਇਸ ਥਾਣੇ ਨਾਲ ਸੰਬੰਧਿਤ ਹੋਰ ਵੀ ਪੀੜਿਤ ਪਰਿਵਾਰਾਂ ਨੂੰ ਅਪੀਲ ਕੀਤੀ ਕਿ ਜੇਕਰ ਤੁਹਾਡੀ ਵੀ ਸੁਣਵਾਈ ਨਹੀਂ ਹੋ ਰਹੀ ਤਾਂ ਘਿਰਾਓ ਦੀ ਦਿੱਤੀ ਜਾਣ ਵਾਲੀ ਤਰੀਕ ਤੇ ਆਪਣੇ ਦਸਤਾਵੇਜ਼ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸ ਤੋਂ ਇਲਾਵਾ ਮਾਸਟਰ ਬਨਵਾਰੀ ਲਾਲ, ਲਖਵੀਰ ਸਿੰਘ ਰੂਪਾਲਹੇੜੀ, ਪਾਲ ਸਿੰਘ ਰੱਤੂ ਆਦਿ ਨੇ ਵੀ ਪ੍ਰੈਸ ਨਾਲ ਗੱਲਬਾਤ ਕਰਦਿਆਂ ਇਸ ਸ਼ਰਮਨਾਕ ਘਟਨਾ ਦੀ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਕਿਹਾ ਕਿ ਪੁਲਿਸ ਅਤੇ ਸਰਕਾਰ ਨੂੰ ਇਸ ਮਾਮਲੇ ਤੇ ਪਹਿਲ ਦੇ ਆਧਾਰ ਤੇ ਸੁਣਵਾਈ ਕਰਨੀ ਚਾਹੀਦੀ ਹੈ। ਇਸ ਮੌਕੇ ਹਰਨੇਕ ਸਿੰਘ ਮਲੋਆ, ਕਰਮ ਸਿੰਘ ਕੁਰੜੀ, ਬਾਬੂ ਵੇਦ ਪ੍ਰਕਾਸ਼, ਹਰਵਿੰਦਰ ਕੋਹਲੀ, ਸੁਰਿੰਦਰ ਸਿੰਘ ਕੰਡਾਲਾ, ਮਨਦੀਪ ਸਿੰਘ, ਸੁਨੀਲ ਕੁਮਾਰ, ਮਹਿੰਦਰ ਸਿੰਘ, ਸੁਰਿੰਦਰ ਸਿੰਘ, ਕਰਮਜੀਤ ਕੌਰ, ਕੁਲਦੀਪ ਸਿੰਘ, ਅਮਰ ਸਿੰਘ, ਸੁਨੀਤਾ ਸ਼ਰਮਾ ਅਤੇ ਰਾਜ ਗਿੱਲ ਆਦਿ ਹਾਜ਼ਰ ਹੋਏ। ਇਸ ਮੌਕੇ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ, ਆਓ ਦੇਖਦੇ ਹਾਂ।
ਇਹਦੇ ਬਾਰੇ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਡੀ ਜਿਹੜੀ ਲੋਕਾਂ ਦੀ ਦੱਬੀ ਕੁਚਲੀ ਆਵਾਜ਼, ਐਸਸੀ ਤੇ ਬੀਸੀ, ਪਛੜੇ ਵਰਗ ਜਾਂ ਗਰੀਬ ਲੋਕ ਜਾਂ ਪੀੜਤ ਲੋਕ, ਕਿਸੇ ਵੀ ਜਾਤੀ ਦਾ ਹੋਵੇ, ਪੀੜਤ ਲੋਕਾਂ ਦੀ ਆਵਾਜ਼ ਤੁਸੀਂ ਘਰ ਘਰ ਤੱਕ ਪਹੁੰਚਾਉਂਦੇ ਨੇ। ਤੇ ਜਿਹੜੇ ਸਾਡੇ ਅੰਨੇ ਤੇ ਗੂੰਗੇ ਬੋਲੇ ਅਫਸਰ ਬੈਠੇ ਨੇ, ਅਫਸਰਸ਼ਾਹੀ ਬੈਠੀ ਹੈ, ਉਹਨਾਂ ਦੇ ਕੰਨਾਂ ਤੱਕ ਤੁਸੀਂ ਆਵਾਜ਼ ਸਾਡੀ ਪਹੁੰਚਾਉਂਦੇ ਨੇ। ਤੇ ਰੱਬ ਵਰਗੇ ਸਰੋਤੇ ਸਾਨੂੰ ਤੁਹਾਡੇ ਰਾਹੀਂ ਦੇਖ ਸਕਦੇ, ਸੁਣ ਸਕਦੇ ਸਾਡੀ ਤਕਲੀਫ। ਇਸੇ ਲੜੀ 'ਚ ਅੱਜ ਜਿਹੜਾ ਹੈ ਸਾਡਾ ਜਿਹੜਾ ਮੋਰਚਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਪਿਛਲੇ ਲਗਭਗ ਦੋ ਸਾਲ ਤੋਂ ਚੱਲ ਰਿਹਾ ਹੈ। ਇੱਥੇ ਹਰ ਰੋਜ਼ ਪੀੜਤ ਪਰਿਵਾਰ, ਚਾਹੇ ਐਸਸੀ ਹੋਣ, ਬੀਸੀ ਹੋਣ ਜਾਂ ਦੂਜੀ ਕਾਸਟ ਦੇ ਵੀ ਹੋਣ, ਉਹ ਵੀ ਆਪਣੀ ਪੀੜਾਂ ਜਾਂ ਦਰਦ ਲੈ ਕੇ ਆਉਂਦੇ। ਜਿੱਥੇ ਕਦੇ ਨਾ ਕਿਸੇ ਦੀ ਸੁਣਾਈ ਹੋਏ, ਉਹ ਮੋਰਚੇ ਤੇ ਆ ਕੇ ਸੁਣਾਈ ਵਾਸਤੇ ਸਾਡੇ ਕੋਲੇ ਆਉਂਦਾ। ਅਸੀਂ ਤੁਹਾਡੇ ਜਰੀਏ, ਤੁਹਾਡੇ ਰਾਹੀਂ ਅਸੀਂ ਉਸ ਸਰਕਾਰ ਤੱਕ ਪਹੁੰਚਾਉਂਦੇ ਹਾਂ ਜੋ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੀ ਹੈ ਗਰੀਬ ਲੋਕਾਂ ਦੀ ਰੱਖਿਆ ਵਾਸਤੇ, ਗਰੀਬ ਲੋਕਾਂ ਦੀ ਸੁੱਖ ਸਹੂਲਤਾਂ ਵਾਸਤੇ। ਇਸੇ ਲੜੀ 'ਚ ਅੱਜ ਇੱਕ ਪਰਿਵਾਰ ਸਾਡੇ ਕੋਲੇ ਡੇਰਾ ਬੱਸੀ ਦੇ ਨੇੜੇ ਪਿੰਡ ਸੰਗੌਂਦ, ਸੰਗੌਂਦ ਪਿੰਡ ਡੇਰਾ ਬੱਸੀ ਦੇ ਨੇੜੇ ਹੈ, ਹਰਮੀਤ ਸਿੰਘ ਪੁੱਤਰ ਲੇਟ ਮਹਿੰਦਰ ਸਿੰਘ ਵਾਸੀ ਹੈ ਜੀ ਪਿੰਡ ਦਾ ਤੇ ਬਾਲਮੀਕ ਜਾਤੀ ਨਾਲ ਸੰਬੰਧਿਤ ਰੱਖਦਾ, ਅਨੁਸੂਚਿਤ ਜਾਤੀ ਨਾਲ। ਜਦੋਂ ਇਹ ਪਿਛਲੇ ਡੇਢ ਮਹੀਨੇ ਤੋਂ ਇੱਕ ਲੜਾਈ ਹੁੰਦੀ ਹੈ ਪਿੰਡ 'ਚ, ਜਿਹੜੇ ਰਾਜਪੂਤ ਧਨਾਢ ਲੋਕ ਨੇ, ਇਹਨਾਂ ਦੀ ਜਿਹੜੀ ਆਬਾਦੀ ਦੀ ਜਗ੍ਹਾ, ਕੋਈ ਜਗ੍ਹਾ ਆਬਾਦੀ ਦੀ ਹੈ, ਕਿੰਨੇ ਮਰਲੇ ਆ, ਉਹ ਸਾਰਾ ਜਾ ਕੇ ਉੱਥੇ ਜਿਹੜਾ ਪੜਤਾਲੀ ਅਫਸਰ ਹੈ, ਜਾਂਚ ਅਫਸਰ ਹੈ, ਕੁਛ ਉਹਨੇ ਦੇਖਣੀ ਆ ਵੀ ਕਿਹਦੀ ਜਗ੍ਹਾ ਕਿਸ ਤਰ੍ਹਾਂ ਕੀ ਹੈ। ਤੇ ਜਦੋਂ ਇਹਨਾਂ ਪਰਿਵਾਰਾਂ ਦੀ ਮਾਰ ਕੁੱਟ ਵੀ, ਜਗ੍ਹਾ ਵੀ ਇਹਨਾਂ ਦੀ ਦੱਬੀ ਜਾਂਦੀ ਤੇ ਮਾਰ ਕੁੱਟ ਵੀ ਇਹਨਾਂ ਦੀ ਹੁੰਦੀ, ਇਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਜਾਂਦੇ। ਇਹ ਕਹਿੰਦਾ ਮੇਰੀ ਤੇ ਘਰ ਵਾਲੀ ਜਿਹੜੀ ਬਹੁਤ ਬੁਰੀ ਤਰ੍ਹਾਂ ਜਿਹੜੀ ਕਟਾਈ ਹੋਈ ਹੈ, ਜਿਹਦੀਆਂ ਮੌਕੇ ਦੀਆਂ ਕੁੱਟਦਿਆਂ ਦੀਆਂ ਇਹ ਦੋਸ਼ੀਆਂ ਦੀਆਂ ਫੋਟੋਆਂ ਗਈਆਂ।
ਇਹਨਾਂ ਕੋਲ ਇੱਕ ਬੰਦੇ ਨੂੰ ਅੱਠ ਅੱਠ ਦਸ ਦਸ ਬੰਦੇ ਫੜ ਕੇ ਡੰਡਿਆਂ ਨਾਲ ਕੁੱਟ ਰਹੇ ਨੇ। ਜਦੋਂ ਘਰ ਵਾਲੀ ਨੂੰ ਜਾਤੀ ਸੂਚਕ ਸ਼ਬਦ ਬੋਲਦੇ ਆ, ਚੂੜੀ ਤੱਕ ਕਹਿ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ ਤੇ ਪੁਲਿਸ ਜਿਹੜੀ ਹੈ ਡੇਰਾਬੱਸੀ ਦੀ ਅੱਖਾਂ ਮੀਚ ਕੇ ਬੈਠੀ ਤੇ ਕੰਨ ਬੰਦ ਕਰਕੇ ਬੈਠੀ ਹੈ, ਕੋਈ ਕਾਰਵਾਈ ਨਹੀਂ ਕਰਦੀ। ਇਹ ਡੇਢ ਮਹੀਨੇ ਤੋਂ ਦੌੜੇ ਭੱਜੇ ਫਿਰ ਰਹੇ ਆ, ਐਸਐਸਪੀ ਸਾਹਿਬ ਤੱਕ ਪਹੁੰਚ ਕਰੀ, ਦਰਖਾਸਤ ਦਈ, ਮਨੁੱਖੀ ਅਧਿਕਾਰ ਕੋਲ ਕਰੀ ਦਰਖਾਸਤ। ਪਰ ਸਾਡਾ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਜਿਹੜਾ ਸਾਡਾ ਐਸਸੀ ਚੇਅਰਮੈਨ, ਸਾਡਾ ਜਿਹੜਾ ਅਨੁਸੂਚਿਤ ਜਾਤੀ ਦਾ ਚੇਅਰਮੈਨ ਜਸਵੀਰ ਸਿੰਘ ਗੜੀ, ਅਸੀਂ ਪਿੱਛੇ ਵੀ ਪਹਿਲਾਂ ਕਿਹਾ ਸੀ, ਉਹ ਪਿੱਛੇ ਪਹਿਲਾਂ ਵੋਟਾਂ ਲੁਧਿਆਣੇ ਮੰਗਣ ਚਲੇ ਗਿਆ ਸੀ ਤੇ ਦੂਜੇ ਪਾਸੇ ਹੁਣ ਜਿਹੜੀ ਐਸ਼ਪਰਸਤੀ ਕਰਦੇ ਘੁੰਮਦੇ ਫਿਰ ਰਹੇ ਆ, ਜਿਹੜਾ ਉਹ ਫੇਸਬੁੱਕ ਤੇ ਹਰ ਰੋਜ਼ ਲਾਈਵ ਹੋ ਕੇ ਦਿਖਾਉਂਦਾ ਵੀ ਇਸ ਤਰ੍ਹਾਂ ਕਰਿਆ। ਇਹ ਲੋਕ ਨੇ ਅਸਲ ਪੀੜਤ, ਜਿਨ੍ਹਾਂ ਨਾਲ ਮਾਰਕੁੱਟ ਵੀ ਹੁੰਦੀ ਹੈ ਤੇ ਇਹਨਾਂ ਦੀ ਕਿਤੇ ਸੁਣਾਈ ਵੀ ਨਹੀਂ ਹੁੰਦੀ। ਇਹ ਡੇਰਾਬੱਸੀ ਤੋਂ ਪਰਿਵਾਰ ਪਹਿਲਾਂ ਨਹੀਂ ਆਇਆ, ਪਹਿਲਾਂ ਵੀ ਡੇਰਾਬੱਸੀ ਤੋਂ ਬੀਬੀ ਪਰਮਜੀਤ ਕੌਰ ਖੜੀ ਹੈ, ਜਿਨ੍ਹਾਂ ਦੀ ਬੇਟੀ ਗਿਆਰਾਂ ਸਾਲ ਦੀ ਦਾ ਰੇਪ ਹੋਇਆ ਸੀ, ਉਹ ਡੇਢ ਮਹੀਨਾ ਹੋ ਗਏ ਦੋ ਪੁਲਿਸ ਦੇ ਚੱਕਰ ਕੱਟ ਰਹੀ ਹੈ। ਅਸੀਂ ਡੇਰਾਬੱਸੀ ਥਾਣੇ ਦਾ ਘਿਰਾਓ ਰੱਖਿਆ ਤਾਂ ਉੱਥੇ ਘਿਰਾਓ ਦਾ ਉਹਨਾਂ ਨੇ ਖਹਿੜਾ ਛਡਾ ਲਿਆ ਸੀ, ਮੁਲਤਵੀ ਕਰਿਆ ਵੀ ਅਸੀਂ zero number F I R ਕਰਤੀ, ਪਰ ਲੇਕਿਨ ਪੰਤਾਲਾ ਉੱਥੇ ਦਾ ਉੱਥੇ ਹੈ। ਉਹਨਾਂ ਨੇ ਜਾ ਕੇ ਗੁਰਦਾਸਪੁਰ ਭੇਜਦੀ, ਗੁਰਦਾਸਪੁਰ ਕਹਿੰਦੇ ਜੀ ਬਟਾਲਾ ਪਰਚਾ ਹੋਊ, ਬਟਾਲੇ ਦੀ ਪੁਲਿਸ ਕਹਿੰਦੀ ਜੀ ਸੇਖਵਾਂ ਥਾਣੇ 'ਚ ਹੋਊਗਾ। ਗੱਲਾਂ ਗੋਲ ਮੋਲ ਨੇ। ਆਪਣੀ ਪੁਲਿਸ ਜਿਹੜੀ ਹੈਗੀ ਡੇਰਾਬੱਸੀ ਦੀ, ਉਹ ਨਲਾਇਕ ਸਾਬਤ ਹੋ ਰਹੀ ਹੈ। ਇਹ ਪਹਿਲਾ ਕੇਸ ਨਹੀਂ, ਪਹਿਲਾਂ ਸਮਗੌਲੀ ਪਿੰਡ ਦਾ ਕੇਸ ਸੀ। ਇਸੇ ਤਰ੍ਹਾਂ ਮੈਂ ਦਸ ਉਦਾਹਰਨਾਂ ਡੇਰਾਬੱਸੀ ਪੁਲਿਸ ਦੀਆਂ ਦੇ ਸਕਦਾ ਕਿ ਤਾਂ ਕਿ ਇਹਨਾਂ ਨਾਲ ਜਿਹੜੀ ਵਧੀਕੀ ਹੋ ਰਹੀ ਲੋਕ, ਜਿਹੜਾ ਸਾਡਾ ਐਸਸੀ ਚੇਅਰਮੈਨ ਹੈ, ਸਭ ਤੋਂ ਪਹਿਲਾਂ ਉਹਦੀ ਡਿਊਟੀ ਬਣਦੀ ਹੈ ਉਹ ਤਾਂ ਕਿ ਇਹ ਲੋਕਾਂ ਦੀ ਜਿਹੜੀ ਮੁਸ਼ਕਲ ਜਾ ਕੇ ਪਿੰਡ 'ਚ ਸੁਣੇ ਜਾਂ ਤੁਹਾਡੇ ਰਾਹੀਂ ਉਹ ਦੇਖਦਾ ਹੋਇਆ, ਉਹਨੂੰ ਦੇਖਦਾ ਹੋਇਆ ਤਾਂ ਇਹ ਲੋਕਾਂ ਦੀ ਮੁਸ਼ਕਲ ਸੁਣੇ, ਤਾਂ ਉਸ ਪੁਲਿਸ ਤੋਂ ਕਾਰਵਾਈ ਕਰਾਵੇ। ਤਾਂ ਸਾਡਾ ਇਹੀ ਸਾਰੇ ਸਾਡੇ ਆਗੂ ਸਾਹਿਬਾਨ ਧਰਨੇ ਦੇ ਬੈਠੇ ਨੇ, ਸਾਰੇ ਆਗੂ ਸਾਹਿਬਾਨ ਇਹੀ ਗੱਲ ਕਰਦੇ ਨੇ, ਇਹਨਾਂ ਦਾ ਪੂਰਨ ਤੌਰ ਤੇ ਅਸੀਂ ਸਮਰਥਨ ਦੇਵਾਂਗੇ, ਚਾਹੇ ਉਹ ਥਾਣੇ ਦਾ ਘਿਰਾਓ ਕਰਨਾ ਪਵੇ, ਡੀਐਸਪੀ ਡੇਰਾਬੱਸੀ ਦਾ ਘਿਰਾਓ ਕਰਨਾ ਪਵੇ, ਇਸ ਵਿਅਕਤੀਆਂ ਨੂੰ ਪੂਰਨ ਤੌਰ ਤੇ ਜਿਹੜਾ ਨਿਆਂ ਇਨਸਾਫ ਮਿਲੇ। ਤੇ ਜਾਤੀ ਸੂਚਕ ਸ਼ਬਦ ਜਿਹੜੇ ਬੋਲੇ, ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਏ। ਆਹ ਜਿਹੜੇ ਜਰਨਲ ਬੰਦੇ ਨੇ, ਇਸੇ ਪਿੰਡ ਦੇ ਜਰਨਲ ਬੰਦੇ ਨੇ, ਜੱਟ ਨੇ, ਉਹ ਇਹਨਾਂ ਦੇ ਹੱਕ 'ਚ ਜਿਹੜੇ ਹਲਫੀਆ ਬਿਆਨ ਤੱਕ ਵੀ ਦੇ ਰਹੇ ਨੇ, ਗਵਾਹਾਂ ਦੇ ਬਿਆਨ ਹੈ ਇਹ ਇਹ ਗਵਾਹਾਂ ਦੇ ਹਲਫੀਆ ਬਿਆਨ ਨੇ, ਤਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤੇ ਇਹਨਾਂ ਨੂੰ ਨਿਆਂ ਇਨਸਾਫ ਮਿਲੇ ਤੇ ਇਹਨਾਂ ਦੀ ਜਗ੍ਹਾ ਤੁਰੰਤ ਛੜਾਈ ਜਾਵੇ।
ਐਸਐਸਪੀ ਨੂੰ ਮਿਲੇ ਸੀਗੇ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਇਹਨਾਂ ਨੂੰ
ਡੀਐਸਪੀ ਨੂੰ ਦਰਖਾਸਤ ਪਾਈ ਹੈ ਜੀ ਉਹਨਾਂ ਨੇ ਵੀ ਡੀਐਸਪੀ ਸਾਹਿਬ ਨੂੰ ਮਿਲ ਲਿਓ ਜਾ ਕੇ, ਤੁਹਾਡੇ ਕੋਲ ਕੋਲ ਆਓ।
ਡੀਐਸਪੀ ਨੂੰ ਕਹਿਤਾ, ਆਹ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਪਾਏ ਤੇ ਸਾਰੀਆਂ ਇਹ ਦਰਖਾਸਤਾਂ ਦੇਈ ਬੈਠੇ ਡੇਢ ਮਹੀਨੇ ਤੋਂ। ਮੈਂ ਕਿਹਾ ਤੁਸੀਂ ਪੇਪਰ ਵਰਕ ਹੈ ਪਹਿਲਾਂ ਪੂਰਾ ਕਰ ਲਓ, ਜਦੋਂ ਪੇਪਰ ਵਰਕ ਪੂਰਾ ਹੋ ਜਾਂਦਾ ਫਿਰ ਵੀ ਕੋਈ ਪੁੱਛਦਾ ਨਹੀਂ ਹੈ। ਇੱਥੇ ਤਾਂ ਕਹਿੰਦੇ ਜੀ ਹੈਲਪਲਾਈਨ ਤੇ ਨੰਬਰ ਤੇ ਜਾਰੀ ਕਰੋ ਜੀ, ਚੌਵੀ ਘੰਟੇ 'ਚ ਤੁਹਾਨੂੰ ਆਹ ਸਹੂਲਤ ਮਿਲ ਜੂਗੀ ਫਲਾਣਾ, ਪਰ ਇੱਥੇ ਤਾਂ ਡੇਢ ਡੇਢ ਮਹੀਨੇ ਹੋ ਗਏ ਕੋਈ ਸਹੂਲਤ ਨਹੀਂ ਮਿਲ ਰਹੀ। ਆਹ ਤੁਹਾਡੇ ਕੋਲ ਹਕੀਕਤ ਹੈ, ਹਰ ਰੋਜ਼ ਤੁਹਾਡੇ ਰਾਹੀਂ ਅਸੀਂ ਕੋਈ ਨਾ ਕੋਈ ਪਰਿਵਾਰ ਸਾਡੇ ਕੋਲ ਆਉਂਦਾ, ਦੱਸਦੇ ਹਾਂ। ਜੇਕਰ ਇਹਨਾਂ ਨੂੰ ਨਿਆਂ ਨਾਲ ਇਨਸਾਫ ਨਾ ਮਿਲਿਆ, ਅਸੀਂ ਮੋਰਚੇ ਵੱਲੋਂ ਪੂਰਨ ਤੌਰ ਤੇ ਸਮਰਥਨ ਹੈ ਤੇ ਡੀਐਸਪੀ ਦਾ ਘਿਰਾਓ ਕਰਨਾ ਪਵੇ, ਚਾਹੇ ਡੀ ਡੇਰਾਬੱਸੀ ਦੇ ਐਸਐਚਓ ਦਾ ਘਿਰਾਓ ਕਰਨਾ ਪਵੇ, ਉਹਦਾ ਘਿਰਾਓ ਕਰਕੇ ਉਹਦਾ ਪੂਰਾ ਜਲੂਸ ਕੱਢਾਂਗੇ। ਤੇ ਪੂਰੇ ਜਿਹੜੇ ਤੁਹਾਡੇ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਡੇਰਾਬੱਸੀ ਤੋਂ ਪੁਲਿਸ ਜਿਹੜੇ ਪੀੜਤ ਨੇ ਉਹ ਸਾਡੇ ਨਾਲ ਸੰਪਰਕ ਕਰਨ। ਇੱਕ ਹਫ਼ਤੇ ਤੋਂ ਬਾਅਦ ਅਸੀਂ ਸਾਰੇ ਉਹ ਪੀੜਤਾਂ ਨੂੰ ਲੈ ਕੇ ਉਸ ਥਾਣੇ ਦੀ ਜਿਹੜੀ ਆ ਅਸਲੀਅਤ ਕੱਢ ਕੇ ਐਸਐਚਓ ਦੇ ਸਾਹਮਣੇ ਰੱਖ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸੰਗੋਧ ਹੈ ਜੀ। ਬਾਲਮੀਕੀ ਜਾਤੀ ਨਾਲ ਮੈਂ ਸੰਬੰਧ ਰੱਖਦਾ ਹਾਂ ਜੀ। ਮੇਰੇ ਤੇ ਮੇਰੀ ਘਰ ਵਾਲੀ ਨਾਲ ਰਾਜਪੂਤਾਂ ਨੇ ਪ੍ਰਦੀਪ ਰਾਣਾ, ਹਿਸਮ ਸਿੰਘ ਤੇ ਉਹਦਾ ਮੁੰਡਾ ਜੀ ਹੈਂ, ਇਹਨਾਂ ਨੇ ਵੀਹ ਪੱਚੀ ਬੰਦਿਆਂ ਨੇ ਕੁੱਟਮਾਰ ਕੀਤੀ ਘਰ ਵੜ ਕੇ ਜੀ ਤੇ ਜਾਤੀ ਸੂਚਕ ਸ਼ਬਦ ਬੋਲੇ ਜੀ। ਅਸੀਂ ਥਾਣੇ 'ਚ ਵੀ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ। ਹੁਣ ਅਸੀਂ ਕੁੰਬੜਾ ਸਾਹਿਬ ਕੋਲ ਆਏ ਹਾਂ ਜੀ, ਜੇ ਸਾਨੂੰ ਨਿਆਂ ਮਿਲ ਜੇ ਜੀ। ਡੇਢ ਮਹੀਨੇ ਤੋਂ ਅਸੀਂ ਇੱਦਾਂ ਹੀ ਘੁੰਮ ਰਹੇ ਹਾਂ ਜੀ, ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਜੀ।
ਅੱਛਾ, ਜਿਹੜੀ ਤੁਸੀਂ ਗੱਲ ਕਰੋ ਵੀਹ ਪੱਚੀ ਬੰਦੇ ਬੁਲਾਏ ਆ, ਪਹਿਲਾਂ ਪਲਾਨ ਕੀਤਾ ਹੋਇਆ ਸੀ ਤੁਹਾਡੇ ਨਾਲ ਲੜਾਈ ਮੁਕੱਦਮਾ ਜਾਂ ਪਹਿਲਾਂ ਤੁਸੀਂ ਉਹਨਾਂ ਦੇ ਨਾਲ?
ਨਹੀਂ, ਕੋਈ ਪਲਾਨ ਨਹੀਂ ਸੀਗਾ ਜੀ। ਘਰ ਵਾਲੀ ਇਕੱਲੀ ਸੀਗੀ ਮੇਰੀ ਘਰ। ਪਹਿਲਾਂ ਇਹਦੇ ਨਾਲ ਧੱਕੇਸ਼ਾਹੀ ਕੀਤੀ ਤੇ ਉਹਨਾਂ ਨੇ ਪਿੱਲਰ ਲਾਏ ਤੇ ਇਹਨੇ ਮੈਨੂੰ ਫੋਨ ਕੀਤਾ ਜੀ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਵੀ ਪਿੱਲਰ ਲਾਤੇ ਉਹਨਾਂ ਨੇ। ਤੇ ਮੈਂ ਆਇਆ ਤੇ ਜਦੋਂ ਮੈਂ ਆਪਣਾ ਰਸਤਾ ਖੋਲ੍ਹਤਾ, ਪਿੱਲਰ ਹਟਾਤਾ, ਫਿਰ ਵੀਹ ਪੱਚੀ ਬੰਦੇ ਮੇਰੇ 'ਤੇ ਆ ਕੇ ਪ੍ਰਦੀਪ ਰਾਣਾ, ਹਿਸਮ ਸਿੰਘ ਅਤੇ ਗੋਲੀ, ਸੂਰਜ, ਮਨੀ ਅਤੇ ਹੋਰ ਸੀਗੇ ਪੰਦਰਾਂ ਵੀਹ ਬਾਹਰ ਤੋਂ ਮੁੰਡੇ ਬੁਲਾਏ ਸੀਗੇ ਬਦਮਾਸ਼ ਉਹਨਾਂ ਨੇ, ਅਤੇ ਸਾਡੇ 'ਤੇ ਹਮਲਾ ਕੀਤਾ ਅਤੇ ਜਾਤੀ ਸੂਚਕ ਸ਼ਬਦ ਬੋਲੇ ਅਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ ਸਾਨੂੰ।
ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ?
ਡੰਡੇ ਸੀਗੇ ਜੀ। ਹਾਂਜੀ।
ਜਿਸ ਜਗ੍ਹਾ ਤੇ ਪਿੱਲਰ ਲਗਾਏ ਗਏ ਆ, ਉਹ ਖਾਲੀ ਜਗ੍ਹਾ ਤੁਹਾਡੀ ਹੈ ਕਿ ਉਹਨਾਂ ਪਿੰਡ ਵਾਲਿਆਂ ਦੀ?
ਖਾਲੀ। ਹਾਂਜੀ, ਜੱਦੀ ਜਗ੍ਹਾ ਸਾਡੀ ਹੈ ਜੀ, ਪੁਰਾਣੀ ਬਹੁਤ, ਜਦ ਤੋਂ ਜਨਮ ਹੋਇਆ ਮੇਰਾ ਉਹ ਤੋਂ ਪਹਿਲਾਂ ਦੀ ਸਾਡੇ ਕੋਲ ਹੀ ਹੈ ਜੀ ਉਹ, ਪੰਜਾਹ ਸਾਲ ਤੋਂ ਵੀ ਉੱਪਰ।
ਮਤਲਬ ਇੱਕੋ ਹੀ ਪਰਿਵਾਰ ਕੋਲ ਹੈ?
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਕਿਸੇ ਮਹਿਲਾ ਦੀ ਵੀ ਕੁੱਟਮਾਰ ਹੋਈ ਹੈ ਜਾਂ ਤੁਹਾਡੀ ਹੀ ਹੋਈ?
ਮੇਰੀ ਘਰ ਵਾਲੀ ਦੀ ਵੀ ਕੁੱਟਮਾਰ ਹੋਈ ਹੈ ਜੀ, ਤਾਈ ਜੀ ਦੀ ਵੀ ਹੋਈ ਹੈ ਜੀ ਕੁੱਟਮਾਰ। ਫੋਟੋਆਂ ਹੀ ਪਈਆਂ, ਵੀਡੀਓ ਹੀ ਪਈਆਂ ਜੀ ਸਾਡੇ ਕੋਲ ਜੀ, ਸਾਰੇ ਪ੍ਰੂਫ ਹੈ ਜੀ। ਹਾਂਜੀ, ਗਲਤ ਵੀ ਬੋਲੇ ਮੇਰੀ ਘਰ ਵਾਲੀ ਨੂੰ ਜੀ ਉਹ, ਅਤੇ ਜਾਨ ਤੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ।
ਅੱਛਾ, ਅ, ਕੁੰਬੜਾ ਸਾਹਿਬ ਨੇ ਕਿਹਾ ਵੀ ਐਸਸੀ ਐਸਟੀ ਐਕਟ ਦੇ ਬਾਰੇ, ਤਾਂ ਕੀ ਉਹਨਾਂ ਨੂੰ ਤੁਹਾਡੀ ਜਾਤ ਦਾ ਪਤਾ ਨਾ ਵੀ ਤੁਹਾਡੀ ਕੀ ਜਾਤ ਹੈਗੀ ਹੈ ਤੇ ਕੀ
ਹਾਂਜੀ ਹਾਂਜੀ, ਮੈਂ ਐਸੀ ਸਰਟੀਫਿਕੇਟ ਲਾਇਆ ਹੋਇਆ ਜੀ।
ਨਹੀਂ ਨਹੀਂ ਉਹਨਾਂ ਨੂੰ ਪਤਾ ਨਾ ਵੀ ਤੁਹਾਡੇ ਬਾਰੇ?
ਉਹਨਾਂ ਨੂੰ ਪਤਾ ਜੀ, ਹਾਂਜੀ ਪਤਾ ਜੀ ਉਹਨਾਂ ਨੂੰ।
ਨਹੀਂ, ਉਹ ਉਹ ਉਹਨਾਂ ਨੇ ਗਾਲਾਂ ਕੱਢੀਆਂ, ਕੁੱਟਮਾਰ ਕਰੀ ਆ, ਜਾਤੀ ਸੂਚਕ ਕਿਆ ਬੋਲਿਆ ਤੁਹਾਨੂੰ?
ਚੂੜੇ ਬੋਲਿਆ ਜੀ ਸਾਨੂੰ ਵੀ ਸਾਡੇ ਰਾਜਪੂਤਾਂ ਨਾਲ ਪੰਗਾ ਲਿਆ, ਤੁਹਾਡੀ ਚੂੜਿਆਂ ਦੀ ਕੀ ਔਕਾਤ ਹੈ ਜੀ। ਹਾਂਜੀ।
ਇਹਨਾਂ ਦੀ ਘਰ ਵਾਲੀ ਗੈਲ ਵੀ ਧੱਕਾਸ਼ਾਹੀ ਕਰੀ ਹੈ ਜੀ ਉਹਨਾਂ ਨੇ ਬਹੁਤ ਜ਼ਿਆਦਾ। ਫਿਰ ਫੋਨ ਕਰਿਆ ਜੀ ਇਹਨਾਂ ਨੇ ਮੁੰਡੇ ਨੂੰ, ਮੁੰਡਾ ਆਪਣੀ ਦਿਹਾੜੀ ਪਰ ਤਾ ਜੀ। ਮੈਂ ਫਿਰ ਮੈਨੂੰ ਲੈ ਗਿਆ ਜੀ। ਮੈਂ ਕਿਹਾ ਚੱਲ ਆਪਾਂ ਨੇ ਲੜਨਾ ਨਹੀਂ ਹੈ। ਇਹਨੇ ਆਪਣਾ ਪੱਟ ਤਿਆ ਜੀ ਜਿਹੜਾ ਪੋਲ ਜਿਹਾ ਗੱਡਿਆ ਵਾ ਤੇ ਜੀ। ਉਹਨੇ ਮੁੰਡੇ ਨੇ, ਜੱਸੀ ਦੇ ਮੁੰਡੇ ਨੇ ਜੀ, ਪਤਾ ਨਹੀਂ ਕਿਆ ਨਾਂ, ਪ੍ਰਦੀਪ ਨਾਂ ਹੈ ਜੀ, ਉਹਨੇ ਇਹਨੂੰ ਗਲ ਤੇ ਫੜ ਲਿਆ ਆਣ ਕੇ। ਫਿਰ ਵੀ ਪੰਦਰਾਂ ਵੀਹ ਬੰਦੇ ਹੋਰ ਆ ਗਏ ਜੀ। ਫਿਰ ਮੈਂ ਹਟਾਉਣ ਲੱਗੀ, ਮੈਨੂੰ ਵੀ ਧੱਕੇ ਧੁੱਕੇ ਬਹੁਤ ਮਾਰੇ ਜੀ। ਮੈਂ ਗਿਰੀ ਹੋਈ ਵੀ ਹੈਗੀ ਇੱਥੇ ਫੋਟੋਆਂ ਵਿੱਚ। ਚਲੋ ਅਸੀਂ ਹਟਾਉਂਦੇ ਰਹੇ ਜੀ। ਫਿਰ ਇਹਨਾਂ ਨੇ ਜਿਹੜੇ ਸਾਡੇ ਲਾਗ ਪੜੋਸੀ ਤੇ ਜੀ, ਉਹਨਾਂ ਨੇ ਸਾਨੂੰ ਸਟਾਂਪ ਪੇਪਰ ਬਣਾ ਕੇ ਵੀ ਅਸੀਂ ਗਵਾਹੀਆਂ ਦਊਂਗੇ।
ਉਹਨਾਂ ਨੇ ਛੁਡਾਇਆ ਸਾਨੂੰ।
ਫਿਰ ਜਾਤੀ ਸੂਚੀ ਦੇ ਵਿੱਚ ਬੋਲਿਆ ਉਹਨਾਂ ਨੂੰ ਸਾਨੂੰ ਵੀ ਚੂੜੇ।
ਉਹਨਾਂ ਦੇ ਸਾਹਮਣੇ ਬੋਲਿਆ ਗਿਆ ਤਾਂ?
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵੀ ਤੁਹਾਡੀ ਔਕਾਤ ਕਿਆ ਚੂੜਿਆਂ ਦੀ, ਜਿਹੜੀ ਸਾਡੇ ਨਾਲ ਪੰਗਾ ਲਿਆ ਤੁਸੀਂ। ਅਸੀਂ ਤਾਂ ਪੰਗਾ ਕੋਈ ਨਹੀਂ ਲਿਆ ਤਾ ਜੀ। ਅਸੀਂ ਤਾਂ ਇਹਨਾਂ ਨੂੰ ਐਂ ਹਟਾਉਂਦੇ ਰਹੇ ਵੀ ਅਸੀਂ ਲੜਨਾ ਨਹੀਂ ਕਿਸੇ ਨਾਲ, ਲੜਨਾ ਨਹੀਂ ਅਸੀਂ ਕਿਸੇ ਨਾਲ।
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਤਾਂ ਜੀ ਇਹ ਚਾਹੁੰਦੇ ਉਹਨਾਂ ਪਰ ਪਰਚਾ ਦਰਜ ਹੋਣਾ ਚਾਹੀਦਾ ਜੀ, ਵੀ ਸਾਡੀ ਜਗ੍ਹਾ ਸਾਨੂੰ ਛੁੱਟਣੀ ਚਾਹੀਦੀ ਜੀ ਬਸ।
ਸਾਡੀ ਆਦੀ ਜਗ੍ਹਾ ਪੰਜਾਹ ਸਾਲ ਤੇ ਜੀ, ਮੈਨੂੰ ਪੰਜਾਹ ਸੱਠ ਸਾਲ ਹੋ ਗਏ ਉੱਥੇ ਗਈ ਨੂੰ ਜੀ ਵਿਆਹੀ। ਇਹ ਤਾਂ ਬੱਚੇ ਹੈ ਜੀ, ਬਾਅਦ ਚ ਜੰਮੇ ਹੈਗੇ। ਮੇਰੇ ਸਹੁਰੇ ਨੇ ਜੀ ਦੋ ਖੱਤੀਆਂ ਪਹਿਲਾਂ ਖਰੀਦੀਆਂ ਤੀਆਂ ਜੀ, ਉਹ ਤੇ ਬਾਅਦ ਵਿੱਚ ਫਿਰ ਉਹਦਾ ਮਰ ਗਿਆ ਤਾਂ ਜੀ ਮੁੰਡਾ ਰਣਜੀਤ ਦਾ ਜੀ। ਫਿਰ ਉਹ ਨਾ ਜੀ ਪੈਸੇ ਲੈਂਦਾ ਰਿਹਾ ਮੇਰੇ ਸਹੁਰੇ ਕੋਲ, ਤਾਂ ਕਾਗਜ਼ ਨਹੀਂ ਤਾਂ ਬਣਵਾਇਆ ਉਹ ਜਗ੍ਹਾ ਦਾ ਜੀ। ਇਸ ਤਰ੍ਹਾਂ ਕਾਗਜ਼ ਰਹਿ ਗਿਆ ਤੇ ਫਿਰ ਅਸੀਂ ਕਿਹਾ ਹੀ ਨਹੀਂ ਜੀ ਉਹਨੂੰ ਐ।
ਪਰ ਕਬਜ਼ਾ ਸਾਡਾ ਹੀ ਹੈ, ਆਬਾਦੀ ਹੈ, ਕਬਜ਼ਾ ਸਾਡਾ।
ਹਾਂ ਹਾਂਜੀ, ਕਬਜ਼ਾ ਸਾਡਾ ਹੈ ਜੀ ਤੀਹ ਬੱਤੀ ਪੈਂਤੀ ਸਾਲ ਤੇ ਜੀ। ਹਾਂਜੀ।
ਆਈ ਹੋਈ ਹੈ, ਇਹਦੇ ਬਾਰੇ ਤੁਸੀਂ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਉਹ ਬੁਲਾ।
ਮੈਂ ਪਿਛਲੇ ਦੋ ਸਾਲਾਂ ਤੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਇਹ ਗਤੀਵਿਧੀਆਂ ਵੇਖ ਰਿਹਾ ਕਿ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤੋਂ ਜਿਹੜਾ ਸ਼ਡਿਊਲ ਕਾਸਟਾਂ ਦੇ ਜ਼ੁਲਮ ਵੱਧ ਗਏ। ਉਹਨਾਂ ਦੀਆਂ ਧੱਕੇਸ਼ਾਹੀਆਂ ਜਿਹੜੀਆਂ ਨੇ, ਉਹ ਧੱਕੇਸ਼ਾਹੀ ਦਾ ਸ਼ਿਕਾਰ ਹੋ ਗਏ। ਇਹ ਜਿਹੜੇ ਆਪਣੇ ਕਮਿਸ਼ਨ ਬਣੇ ਆ, ਐਸਸੀ ਕਮਿਸ਼ਨ ਬਣਿਆ, ਇਹ ਜਿਹੜਾ ਮਿੱਟੀ ਦਾ ਮਾਧੋ, ਇਹ ਬਿਲਕੁਲ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਇਹ ਕਦੀ ਵੀ ਸ਼ਡਿਊਲ ਕਾਸਟ ਦੇ ਹੱਕ 'ਚ ਨਹੀਂ ਖਲੋਤਾ। ਇਹ ਲੋਕਾਂ ਦੇ ਉੱਤੇ ਬੋਝ ਆ, ਸਾਡੇ ਤੇ ਬੋਝ ਆ। ਇਸ ਕਰਕੇ ਜਿੰਨਾ ਵੀ ਛੇਤੀ ਹੋ ਸਕੇ ਇਹ ਐਸਸੀ ਕਮਿਸ਼ਨ ਜਿਹੜਾ ਖਤਮ ਕਰੋ, ਕਿਉਂਕਿ ਦੋ ਸਾਲਾਂ ਤੋਂ ਅਸੀਂ ਰਿਜ਼ਰਵ ਰਿਜ਼ਰਵ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਦੋ ਸਾਲਾਂ ਤੋਂ ਲੜਾਈ ਲੜ ਰਹੇ ਹਾਂ, ਪਰ ਇਸ ਸਰਕਾਰ ਨੇ ਇੱਕ ਵੀ ਫੈਸਲਾ ਜਿਹੜਾ ਵਾ ਸ਼ਡਿਊਲ ਕਾਸਟਾਂ ਦੇ ਹੱਕ 'ਚ ਨਹੀਂ ਕੀਤਾ। ਇਸ ਕਰਕੇ ਮੈਂ ਇਹ ਕਹਿਣਾ ਕਿ ਇਹ ਜਿਹੜੀ ਹੈ ਸਰਕਾਰ, ਇਹ ਸ਼ਡਿਊਲ ਕਾਸਟਾਂ ਦੇ ਵਿਰੁੱਧ ਆ, ਇਹ ਬੀਸੀ ਦੇ ਵਿਰੁੱਧ ਆ, ਇਹ ਸਿਰਫ ਤੇ ਸਿਰਫ ਜਿਹੜੇ ਆ ਧਨਾਢ ਲੋਕਾਂ ਦੇ ਹੱਕ 'ਚ ਆ ਤੇ ਉਹਨਾਂ ਦੇ ਹੀ ਕੰਮ ਕਰਦੀ ਆ। ਜੇਕਰ ਲੋਕ ਇਕੱਠੇ ਨਾ ਹੋਏ, ਜੇਕਰ ਸ਼ਡਿਊਲ ਕਾਸਟ ਇਕੱਠੇ ਨਾ ਹੋਏ, ਤੇ ਉਹਨਾਂ ਦੀ ਹਾਲਤ ਇਹਦੇ ਤੋਂ ਵੀ ਮਾੜੀ ਹੋਏਗੀ। ਇਸ ਕਰਕੇ ਮੈਂ ਚਾਹੁੰਦਾ ਕਿ ਜਿੰਨੇ ਵੀ ਐਸਸੀ ਬੀਸੀ ਨੇ, ਇਹ ਇਕੱਠੇ ਹੋਵੋ, ਕਿਉਂਕਿ ਸਾਡੀ ਜਿਹੜੀ ਆਬਾਦੀ ਆ ਸੌ ਚੋਂ ਪਚਾਸੀ ਆ ਤੇ ਪੰਦਰਾਂ ਪਰਸੈਂਟਾਂ ਕੋਲੋਂ ਅਸੀਂ ਜੁੱਤੀਆਂ ਖਾ ਰਹੇ ਹਾਂ। ਇਸ ਕਰਕੇ ਅਸੀਂ ਇਕੱਠੇ ਹੋ ਕੇ ਇਹਨਾਂ ਦੇ ਸਿਰ ਤੇ ਜੁੱਤੀਆਂ ਮਾਰੀਏ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਹਿਲਾਂ ਤਾਂ ਸਾਰੇ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਹੈ, ਜਿਹੜੇ ਸਾਡੇ ਇੱਥੇ ਲੰਬੇ ਸਮੇਂ ਤੋਂ ਲੱਗੇ ਮੋਰਚੇ ਦੇ ਵਿੱਚ ਪੰਜਾਬ ਦੇ ਵਿੱਚ ਜੋ ਅਤਿਆਚਾਰ ਹੋ ਰਹੇ, ਉਹਨਾਂ ਦੀ ਦੁੱਖ ਭਰੀ ਕਹਾਣੀ ਪ੍ਰਸ਼ਾਸਨ ਨੂੰ ਔਰ ਲੋਕਾਂ ਦੇ ਵਿੱਚ ਜੱਗ ਜ਼ਾਹਰ ਕਰਦੇ ਨੇ। ਜਦੋਂ ਦਾ ਇਹ ਭਗਵੰਤ ਮਾਨ ਸਰਕਾਰ ਆਈ ਹੈ, ਅਸੀਂ ਜਿਹੜਾ ਮੋਰਚਾ ਮਕਸਦ ਨੂੰ ਲੈ ਕੇ ਲਾਇਆ ਸੀਗਾ ਉਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਨੂੰ, ਉਹਦੇ ਵਿੱਚ ਅਸੀਂ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਕੀਤਾ। ਜਾਲੀ ਜਾਤੀ ਸਰਟੀਫਿਕੇਟ ਲੋਕਾਂ ਨੂੰ, ਧਾਰਕਾਂ ਨੂੰ ਫੜ ਕੇ ਸਰਕਾਰ ਦੇ ਸਪੁਰਦ ਕੀਤਾ ਔਰ ਜਿਹੜੀਆਂ ਸ਼ਿਕਾਇਤਾਂ ਨੇ ਜਿਉਂ ਦੀਆਂ ਤਿਉਂ ਪਈਆਂ ਔਰ ਫਰਵਰੀ ਵਿਧਾਨ ਸਭਾ ਦੇ ਵਿੱਚ ਉਹਦੇ ਐਲਾਨ ਕਰਨ ਤੋਂ ਬਾਅਦ ਵੀ ਕੋਈ ਕੰਮ ਨਹੀਂ ਹੋਇਆ ਹੈਗਾ। ਔਰ ਕਈ ਐਸਲੇ ਫੈਸਲੇ ਵੀ ਇਹ ਬੰਦਾ ਕਰ ਦਿੰਦਾ ਜਿਹੜੇ ਇਹਨੂੰ ਵਾਪਸ ਲੈਣੇ ਪੈ ਰਹੇ ਆ। ਔਰ ਅਤਿਆਚਾਰ ਦੀ ਜਿਹੜੀ ਗੱਲ ਹੈ, ਖਾਸ ਤੌਰ ਤੇ ਪੰਜਾਬ ਦੀਆਂ ਅਨੁਸੂਚਿਤ ਜਾਤੀਆਂ ਵਿੱਚੋਂ ਮਜ਼੍ਹਬੀ ਵਾਲਮੀਕੀ ਦੀ ਗਿਣਤੀ ਜ਼ਿਆਦਾ ਹੋਣ ਦੇ ਬਾਵਜੂਦ ਵੀ ਇਹਨਾਂ ਤੇ ਅਤਿਆਚਾਰ ਤਸ਼ੱਦਦ ਜ਼ਿਆਦਾ ਨੇ, ਭਾਰੂ ਨੇ। ਆਪਾਂ ਦਾਨ ਸਿੰਘ ਵਾਲਾਂ ਦੀ ਗੱਲ ਲੈ ਲਈਏ, ਚੰਦ ਭਾਨ ਦੀ ਗੱਲ ਲੈ ਲਈਏ, ਆਹ ਤਾਜ਼ੀ ਘਟਨਾ ਡੇਰਾਬੱਸੀ ਦੀ ਹੈ, ਹਰਮੀਤ ਸਿੰਘ। ਔਰ ਇਹ ਕਈ ਸਾਲਾਂ ਤੋਂ ਇਹਨਾਂ ਦੇ ਬਜ਼ੁਰਗ ਉਸ ਜਗ੍ਹਾ ਤੇ ਕਾਬਜ਼ ਨੇ ਔਰ ਉੱਥੇ ਦੇ ਜੋ ਰਾਜਪੂਤ ਲੋਕ ਨੇ ਉੱਥੇ ਦੇ ਧੱਕੇਸ਼ਾਹੀ ਆ ਕੇ ਆਪਣੇ ਪੋਲ ਗੱਡ ਰਹੇ ਨੇ। ਸਾਹਮਣੇ ਇਹਨਾਂ ਦਾ ਰਿਹਾਇਸ਼ੀ ਘਰ ਹੈ, ਉੱਥੇ ਜ਼ਬਰਦਸਤੀ ਕਰ ਰਹੇ ਨੇ ਔਰ ਪ੍ਰਸ਼ਾਸਨ ਦੇ ਕੋਲ ਇਹ ਜਾਂਦੇ ਨੇ, ਸ਼ਿਕਾਇਤ ਕਰ ਕਰਨ ਜਾਂਦੇ ਨੇ ਔਰ ਬਕਾਇਦਾ ਲੋਕਾਂ ਨੇ ਐਫੀਡੈਵਿਟ ਦਿੱਤੇ ਹੈ ਸਬੂਤ ਦੇ ਤੌਰ ਤੇ, ਜਾਤੀ ਸੂਚਕ ਸ਼ਬਦ ਬੋਲ ਗਏ, ਪਰ ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਪਰ ਅੱਜ ਜੇ ਮੈਂ ਗੱਲ ਕਰਾਂ, ਆ ਸਾਡੇ ਮੇਰੇ ਸਾਥੀ ਭਾਈ ਸਾਹਿਬ ਬੈਠੇ ਨੇ ਬਲਵਿੰਦਰ ਸਿੰਘ ਕੁੰਬੜਾ, ਇਹ ਲਗਾਤਾਰ ਇੱਥੇ ਦਿਨ ਹਾਜ਼ਰੀ ਭਰਦੇ ਨੇ। ਇੱਥੇ ਜ਼ਰੂਰੀ ਨਹੀਂ ਕਿ ਸਾਡੀ ਕਮਿਊਨਿਟੀ ਦੇ ਲੋਕ ਆਉਂਦੇ ਨੇ, ਐਸੀ ਆਉਂਦੇ ਨੇ, ਇੱਥੇ ਜਨਰਲ ਲੋਕ ਵੀ ਬਹੁਤ ਆਪਣੀ ਦੁੱਖ ਭਰੀ ਕਹਾਣੀ ਲੈ ਕੇ ਆਉਂਦੇ ਨੇ ਔਰ ਇੱਥੇ ਪ੍ਰਸ਼ਾਸਨ ਦੇ ਅੱਗੇ ਗੱਲਾਂ ਰੱਖੀਆਂ ਜਾਂਦੀਆਂ ਔਰ ਪ੍ਰਸ਼ਾਸਨ ਪ੍ਰਭਾਵ ਬਣਾ ਕੇ ਉਹਨਾਂ ਦਾ ਹੱਲ ਕਰਿਆ ਜਾਂਦਾ। ਪਰ ਸਰਕਾਰ ਇਹਨਾਂ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੀ ਹੈ, ਕੁਚਲ ਕੇ ਰੱਖਣਾ ਚਾਹੁੰਦੀ ਹੈ, ਇਹਨਾਂ ਨੂੰ ਵੋਟ ਦੇ ਆਧਾਰ ਤੇ ਬਦਲ ਵਰਤਣਾ ਚਾਹੁੰਦੀ ਹੈ ਵੀ ਇਹ ਖੁਸਕ ਨਾ ਸਕਣ। ਜਿੰਦਾ ਬਜ਼ੁਰਗ ਵਿਕਦੇ ਆਏ ਰਹੇ ਨੇ ਵੀ ਉਸੇ ਤਰੀਕੇ ਨਾਲ ਇਹਨੂੰ ਵਿਕ ਕੇ ਵੋਟਾਂ ਬਟੋਰੀਆਂ ਜਾ ਸਕਣ। ਭਗਵੰਤ ਮਾਨ ਸਾਹਿਬ, ਉਹ ਸਮਾਂ ਨਿਕਲ ਗਿਆ ਜਿਹੜਾ ਤੁਸੀਂ ਬਦਲਾਅ ਦੀ ਗੱਲ ਕਰਦੇ ਸੀਗੇ, ਹੁਣ ਇਹ ਲੋਕ ਬਦਲ ਚੁੱਕੇ ਨੇ। ਹੁਣ ਜੇ ਤੁਸੀਂ ਕਹੋ ਨਾ ਕਿ ਵੋਟਾਂ ਪਾ ਦੇਣਗੇ ਇਹ ਤੁਹਾਨੂੰ ਡਰਾ ਕੇ ਧਮਕਾ ਕੇ ਜਾਂ ਪੈਸੇ ਨਾਲ, ਉਹ ਹੁਣ ਸਮਾਂ ਨਹੀਂ ਰਿਹਾ ਹੈਗਾ। ਸੋ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਖਾਸ ਤੌਰ ਤੇ ਮੋਹਾਲੀ ਦੇ ਐਸਐਸਪੀ ਨੂੰ, ਵੀ ਇਹ ਗੱਲਾਂ ਦੇ ਵੱਲ, ਅਤਿਆਚਾਰ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਐਦਾਂ ਦੀਆਂ ਘਟਨਾਵਾਂ ਨਾ ਵਾਪਰਨ। ਔਰ ਮੈਂ ਸਰਕਾਰ ਨੂੰ ਵੀ ਮੰਗ ਕਰਦਾ ਕਿ ਜਿਹੜੇ ਅਤਿਆਚਾਰ ਹੋ ਰਹੇ ਨੇ, ਅੱਜ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਇਸ ਤੇ ਗੌਰ ਕੀਤੀ ਜਾਵੇ ਔਰ ਇਹ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਜੈ ਭੀਮ, ਜੈ ਭਾਰਤ, ਧੰਨਵਾਦ ਜੀ।
ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਜਿਹੜਾ ਇਸ ਗਰੀਬ ਦਬੀ ਕੁਚਲੀ ਕੌਮ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਹਰ ਸਮੇਂ ਕੋਸ਼ਿਸ਼ ਕਰ ਰਿਹਾ ਹੈ। ਸਰ ਬਲਵਿੰਦਰ ਸਿੰਘ ਕੁੰਬੜਾ, ਇਹਨਾਂ ਨੇ ਪੱਕਾ ਮੋਰਚਾ ਹੀ ਲਾਇਆ ਹੋਇਆ ਇਸ ਕੰਮ ਲਈ। ਜਿਹੜੇ ਸਾਥੀ ਇਹ ਦੋਨਾਂ ਦਾ ਦੁੱਖ ਲੈ ਕੇ ਆਉਂਦੇ ਆ ਬੜੀ ਸ਼ਿੱਦਤ ਨਾਲ, ਮਿਹਨਤ ਕਰਕੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਅੱਜ ਆਪਾਂ ਸਰਕਾਰ ਦੀ ਗੱਲ ਕਰ ਲਈਏ, ਭਗਵੰਤ ਸਿੰਘ ਮਾਨ ਨੇ ਸਰਕਾਰ ਨੇ ਤਾਂ ਬੇੜਾ ਬਿਠਾਲ ਕੇ ਰੱਖਦਾ ਸਾਰੇ ਪਾਸੇ ਦਾ, ਇਕੱਲੇ ਐਸਸੀ ਬੀਸੀ ਨਹੀਂ, ਸਾਰੇ ਸਾਰਾ ਕੁਛ ਹੀ ਵੇਚ ਚੁੱਕਿਆ ਨੇ। ਪੰਜਾਬ ਦੇ ਵਿੱਚ ਪ੍ਰਵਾਸੀ ਇਸ ਵਕਤ ਕਾਬਜ਼ ਹੈ, ਆਪਣੇ ਅਧਿਕਾਰ ਵੀ ਦੇ ਕੇ ਹੇਠਾਂ ਕਰਕੇ ਆਪਣਾ ਸਭ ਕੁਝ ਖਾਲੀ ਹੋਇਆ ਬੈਠਾ। ਜਿਹੜੀ ਸ਼ਡਿਊਲਡ ਕਾਸਟ ਲੋਕਾਂ ਦੀ ਗੱਲ ਹੈ, ਜਿੱਥੇ ਕਿਤੇ ਕਿਤੇ ਕਬਜ਼ੇ ਦੀ ਗੱਲ ਹੈ, ਕਿਤੇ ਜ਼ਮੀਨ ਦੀ ਗੱਲ ਹੈ, ਕਿਤੇ ਪੰਚਾਇਤ ਦੇ ਵਿੱਚੋਂ ਸ਼ਡਿਊਲਡ ਕਾਸਟਾਂ ਦਾ ਜਿਹੜਾ ਹਿੱਸੇ ਦੀ ਗੱਲ ਹੈ, ਹਰ ਥਾਂ ਤਸ਼ੱਦਦ ਤਸ਼ੱਦਦ ਹੋ ਰਿਹਾ ਹੈ। ਹਾਂ, ਜਿਵੇਂ ਸਮਗੌਲੀ ਦੀ ਗੱਲ ਕਰਦੇ ਹਾਂ, ਪੁਸਤਾਂ ਦਾ ਕਬਜ਼ਾ ਕੋਈ ਛਡਾਉਂਦਾ, ਮਾਰ ਕੁੱਟ ਹੋਈ ਹੈ, ਚੂੜੇ 'ਚ ਮਾਰ ਕਹਿ ਕੇ ਦੁਰਕਾਰਿਆ ਗਿਆ। ਬੜੀ ਸ਼ਰਮ ਦੀ ਗੱਲ ਹੈ ਵੀ ਸਰਕਾਰ ਇਹਦੇ ਕੋਈ ਕਾਰਵਾਈ ਨਾ ਕਰੇ, ਜਦ ਕਿ ਨਾਨ ਸ਼ਡਿਊਲਡ ਕਾਸਟ ਗਵਾਹ ਐਫੀਡੇਵਿਟ ਲਈ ਫਿਰਦੇ ਹੈ। ਨਾ ਐਸ ਐਚ ਓ ਨੇ ਸੁਣੀ ਗੱਲ ਨਹੀਂ। ਐਸ ਐਚ ਓ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹੜਾ ਤੁਹਾਡਾ ਮੇਰੇ ਕੋਲ ਵਕਤ ਇਹਨੂੰ ਬਣਾਈ ਰੱਖੋ, ਇਹਦੇ ਕਾਰਵਾਈ ਕਰਕੇ ਬੰਦਿਆਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰੋ। ਔਰ ਜਿਹੜਾ ਐਸਸੀ ਕਮਿਸ਼ਨ ਦੀ ਗੱਲ ਕਰਦੇ, ਮੈਂ ਹੈਰਾਨ ਹਾਂ ਇਸ ਗੱਲ ਸੁਣ ਕੇ। ਮੈਨੂੰ ਉਹ ਬਾਪੂ ਜੀ ਕਹਿ ਕੇ ਬੁਲਾਉਂਦਾ, ਕਾਫੀ ਮੇਰੇ ਨੇੜੇ ਰਿਹਾ, ਮੈਂ ਉਹਦੇ ਨੇੜੇ ਰਿਹਾ, ਪਰ ਆਹ ਲੱਛਣ ਜਿਹੜੀ ਆ ਗੱਲ ਪਤਾ ਲੱਗੀ ਅੱਜ ਮੈਨੂੰ ਬੜੀ ਹੈਰਾਨਗੀ ਹੋਈ ਹੈ ਸੁਣ ਕੇ ਉਹਦੀ। ਮੈਂ ਉਹਨੂੰ ਵੀ ਬੇਨਤੀ ਕਰੂੰਗਾ ਵੀ ਜਦ ਇਹਨੇ ਸਬੂਤ ਕੋਲ ਹੈ, ਨਾਨ ਸ਼ਡਿਊਲਡ ਕਾਸਟ ਗਵਾਹ ਕੋਲ ਹੈ, ਕੁਟਾਈ ਹੁੰਦੀਆਂ ਫੋਟੋਆਂ ਕੋਲ ਇਹਨਾਂ ਦੇ, ਐਸ ਐਸ ਪੀ ਨੂੰ ਦਰਖਾਸਤ ਗਈ ਹੋਈ ਹੈ, ਥਾਣੇ ਕੋਲ ਦਰਖਾਸਤ ਗਈ ਹੋਈ ਹੈ, ਉਹਨੂੰ ਪ੍ਰੈਸ਼ਰ ਪਾ ਕੇ ਕੰਮ ਕਰਨਾ ਚਾਹੀਦਾ ਹੈ। ਪਿੱਛੇ ਜੇ ਮੈਂ ਕੱਲ੍ਹ ਦੀ ਇੱਕ ਉਹਦੀ ਖਬਰ ਸੁਣ ਰਿਹਾ ਸੀ, ਉਹ ਜਾ ਕੇ ਉੱਥੇ ਮੈਂ ਕਹਿੰਦਾ ਮੈਂ ਇਹਨੂੰ ਐਸ ਐਚ ਨੂੰ ਬਿਆਨ ਦੇਤਾ, ਮੈਂ ਫਲਾਂ ਨੂੰ ਹੁਕਮ ਕਰਤਾ, ਫਲਾਂ ਨੂੰ ਹੁਕਮ ਕਰਤਾ। ਇਹਨਾਂ ਨੇ ਵੀ ਹੁਕਮ ਕਰਦੇ ਵੀ ਕਾਰਵਾਈ ਸੁਚੱਜੇ ਢੰਗ ਨਾਲ ਕਰੋ। ਸੋ ਮੈਂ ਧੰਨਵਾਦੀ ਹਾਂ ਮੁੜ ਕੇ ਪ੍ਰੈਸ ਕਾਨਫਰੰਸ ਕਰਨ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।